ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਰੰਭ ਦੇ ਵਿੱਚ ਹੀ ਆਪ ਜੀ ਨਾਲ ਦੋ ਗੱਲਾਂ ਸਾਂਝੀਆਂ ਕਰਨੀਆਂ ਹਨ। ਸੋ ਆਸ ਪ੍ਰੇਮ ਸਹਿਤ ਉਸ ਨੂੰ ਸਰਵਣ ਕਰਕੇ ਤੇ ਜ਼ਰੂਰ ਉਹ ਕੰਮ ਕਰ ਰਹੇ ਹੋ ਜਿਹੜਾ ਸਾਸ ਆਪ ਜੀ ਦੇ ਜ਼ਿੰਮੇ ਲਾ ਰਹੇ ਹਨ। ਸੋ ਆਪ ਜੀ ਨੇ ਸਬਸਕ੍ਰਾਇਬ ਕਰਨਾ ਜ਼ਰੂਰੀ ਹੈ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਜ਼ਰੂਰ ਸਬਸਕ੍ਰਾਇਬ ਕਰੋ, ਲਾਈਕ ਸ਼ੇਅਰ ਕਰੋ ਤੇ ਕਮੈਂਟਸ ਜ਼ਰੂਰ ਕਰੋ। ਸੋ ਇਹ ਤੁਸੀਂ ਕਰਨਾ ਹੈ, ਬਾਕੀ ਦੀ ਅਸੀਂ ਗੁਰੂ ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਹਾਂ। ਸੋ ਆਓ ਸਰਵਣ ਕਰੀਏ ਮਹਾਰਾਜ ਕੀ ਕਹਿੰਦੇ ਨੇ, ਕੀ ਕਹਿੰਦੇ, ਆਓ ਸਰਵਣ ਕਰ ਲੈਂਦੇ ਹਾਂ। ਮੇਰਾ ਮੁਝ ਮੇ ਕਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੋਰਾ। ਹੇ ਪ੍ਰਭੂ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੇਰਾ ਇੱਥੇ ਕੀ ਹੈ? ਮੇਰਾ ਤੇ ਸਰੀਰ ਵੀ ਨਹੀਂ ਹੈ, ਇਹ ਵੀ ਤੂੰ ਦਿੱਤਾ ਹੈ। ਸਵਾਸ ਸਵਾਸ ਨਾਮ ਜਪਣ ਬੰਦਗੀ ਕਰਨ ਲਈ ਤੂੰ 24 ਘੰਟੇ ਵਿੱਚ 24,000 ਸਵਾਸ ਮੈਨੂੰ ਦਿੱਤੇ। ਮੇਰਾ ਇਹਦੇ 'ਚ ਕੀ ਹੈ? ਕੁਛ ਵੀ ਨਹੀਂ ਹੈ। ਜੋ ਕੁਛ ਹੈ ਸੋ ਤੇਰਾ। ਮੈਂ ਇਹ ਬੰਦਗੀ ਕਰਕੇ, ਭਗਤੀ ਕਰਕੇ ਜੋ ਕੁਛ ਵੀ ਹੈ ਵਾਪਸ ਤੈਨੂੰ ਹੀ ਦੇ, ਤੇਰੇ ਪਾਸ ਹੀ ਚਲੇ ਜਾਣਾ ਹੈ। ਸੋ ਆਓ ਗੁਰੂ ਸਾਹਿਬ ਅੱਜ ਫਰਮਾਨ ਕਰਦੇ ਨੇ, ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ। ਵਾਹ ਵਾਹ ਵਾਹ, ਐਸੀ ਵਡਿਆਈ ਗੁਰੂ ਦੀ ਕਰ ਰਹੇ ਨੇ ਪੰਜਵੇਂ ਪਿਤਾ ਗੁਰੂ ਅਰਜਨ ਦੇਵ ਮਹਾਰਾਜ। ਕਹਿੰਦੇ ਜਿਸ ਕੇ ਮਨ ਪਾਰ ਬ੍ਰਹਮ ਕਾ, ਜਿਹਦੇ ਮਨ ਵਿੱਚ ਪਾਰ ਬ੍ਰਹਮ ਪਰਮੇਸ਼ਰ ਨੇ ਨਿਵਾਸ ਕੀਤਾ ਹੈ, ਉਹਦਾ ਨਾਂ ਕੀ ਹੈ? ਕਹਿੰਦੇ ਰਾਮਦਾਸ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਰਾਮਦਾਸ ਪੰਚਮ ਪਿਤਾ ਸਾਡੇ ਸਾਰਿਆਂ ਦੇ ਗੁਰੂ ਸਨ। ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਮਹਾਰਾਜ ਕਹਿੰਦੇ ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਸੰਤਣ ਭਾਇ ਤਿਨ ਪਾਇਆ। ਮਹਾਰਾਜ ਕਹਿੰਦੇ, ਜਿਹਦੇ ਮਨ ਵਿੱਚ ਪਾਰਬ੍ਰਹਮ ਦਾ ਨਿਵਾਸ ਹੈ, ਉਸ ਦਾ ਨਾਮ ਪਤਾ ਕੀ ਹੈ? ਸਤ ਰਾਮਦਾਸ। ਕਹਿੰਦੇ ਉਹਨਾਂ ਦੇ ਉਹ ਪਾਰ ਪਰਮੇਸ਼ਰ ਦਾ ਰੂਪ ਹਨ। ਕਹਿੰਦੇ ਆਤਮ ਰਾਮ ਤਿਸ ਨਦਰੀ ਆਇਆ, ਉਹਨਾਂ ਦੀ ਆਤਮਾ ਦੇ ਵਿੱਚ ਉਹ ਪ੍ਰਭੂ ਰਾਮ ਵਸਦਾ ਹੈ, ਉਹ ਪਰਮੇਸ਼ਰ ਵਸਦਾ ਹੈ ਭਾਈ, ਉਹਨਾਂ ਦੇ ਵਿੱਚ ਹੀ ਸਭ ਕੁਝ ਨਜ਼ਰ ਆ ਰਿਹਾ ਹੈ। ਦਾਸ ਦਸੰਤਣ ਭਏ ਤਿਨ ਭਾਏ ਤਿਨ ਪਾਇਆ। ਦਾਸ ਨੇ ਇਹ ਸਭ ਕੁਝ ਤੱਕ ਲਿਆ ਹੈ, ਉਹਨਾਂ ਦੇ ਵਿੱਚ ਸਭ ਕੁਝ ਦੇਖ ਲਿਆ ਹੈ। ਤੇ ਮਹਾਰਾਜ ਕਹਿੰਦੇ, ਸਦਾ ਨਿਕਟ ਨਿਕਟ ਹਰ ਜਾਨ। ਸਦਾ ਭਾਈ ਉਹਨੂੰ ਆਪਣੇ ਨੇੜੇ ਤੋਂ ਨੇੜੇ, ਨੇੜੇ ਤੋਂ ਨੇੜੇ ਇਸ ਤਰ੍ਹਾਂ ਜਾਣਿਆ ਕਰ ਵੀ ਉਹ ਹਰ ਵੇਲੇ ਮੇਰੇ ਨਾਲ ਹੈ, ਮੇਰੇ ਹਿਰਦੇ ਵਿੱਚ ਹੈ, ਮੇਰੇ ਆਜੂ ਆਜੂ ਬਾਜੂ ਸੱਜੇ ਖੱਬੇ ਮੇਰੇ ਹੈ, ਹਰ ਜਗ੍ਹਾ ਦੇ ਉੱਤੇ ਮੇਰੇ ਨਾਲ ਚੱਲ ਰਿਹਾ ਹੈ। ਸੋ ਦਾਸ ਦਰਗਹਿ ਪਰਵਾਨ, ਜਿਹੜਾ ਇਸ ਤਰ੍ਹਾਂ ਕਰਕੇ ਉਸ ਪਰਮਾਤਮਾ ਦੇ ਦਰਸ਼ਨ ਕਰਦਾ ਹੈ, ਦੇਖਦਾ ਹੈ, ਜਿਸ ਤਰ੍ਹਾਂ ਪੰਚਮ ਪਿਤਾ ਨੇ ਗੁਰੂ ਰਾਮਦਾਸ ਵਿੱਚ ਦਰਸ਼ਨ ਕੀਤੇ, ਇਸ ਤਰੀਕੇ ਅਸੀਂ ਪੰਚਮ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਿਕਟ ਨਿਕਟ ਕਰ ਹਰ ਜਾਨ, ਉਹਦੇ ਵਿੱਚ ਹੀ ਸਭ ਕੁਝ ਜਾਣ ਲਈਏ। ਉਹੀ ਪਰਮੇਸ਼ਰ ਦਾ ਰੂਪ ਹੈ। ਪੋਥੀ ਪਰਮੇਸ਼ਰ ਕਾ ਥਾਨ ਹੈ। ਗੁਰੂ ਗ੍ਰੰਥ ਸਾਹਿਬ ਜਿਹੜਾ ਹੈ ਪਰਮੇਸ਼ਰ ਦੇ ਰੂਪ ਹਨ। ਜਿਸ ਤਰ੍ਹਾਂ ਰਾਮਦਾਸ ਜੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਪਾਰਬ੍ਰਹਮ ਪਰਮੇਸ਼ਰ ਨੂੰ ਦੇਖਿਆ, ਇਸੇ ਤਰੀਕੇ ਪਿਆਰੀ ਸਾਧ ਸੰਗਤ ਅਸੀਂ ਦਸੋਂ ਪਾਤਸ਼ਾਹੀਓ ਅਕਾਲ ਪੁਰਖ ਅੰਤਰਜਾਮੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦਰਸ਼ਨ ਕਰਨੇ ਹਨ। ਫਿਰ ਸਦਾ ਨਿਕਟ ਨਿਕਟ ਹਰ ਵੇਲੇ ਉਹਨੂੰ ਆਪਣੇ ਨਾਲ ਸਮਝਣਾ ਹੈ। ਫਿਰ ਕੀ ਕਹਿੰਦੇ ਨੇ? ਕਹਿੰਦੇ ਜਿਹੜਾ ਇਸ ਤਰ੍ਹਾਂ ਕਰਕੇ ਮਹਾਰਾਜ ਨੂੰ ਆਪਣੇ ਨਾਲ ਸਮਝਦਾ ਹੈ, ਹਰ ਵੇਲੇ ਉਹਦੀ ਉਸਤਤ ਵਿੱਚ ਲੱਗਾ ਰਹਿੰਦਾ ਹੈ, ਕਹਿੰਦੇ ਸੋ ਦਾਸ ਦਰਗਹਿ ਪਰਵਾਨ, ਉਹ ਦਾਸ ਜਿਹੜੇ ਨਾ ਪਰਮਾਤਮਾ ਦੇ ਦਰਗਾਹ ਵਿੱਚ, ਅਕਾਲ ਪੁਰਖ ਦੇ ਘਰ ਵਿੱਚ, ਉਹ ਉਹਨਾਂ ਨੂੰ ਪ੍ਰਵਾਨਗੀ ਮਿਲ ਜਾਂਦੀ ਹੈ। ਜਿਹੜੇ ਉਸ ਰੱਬ ਪਰਮਾਤਮਾ ਨੂੰ ਗੁਰੂ ਗ੍ਰੰਥ ਸਾਹਿਬ ਬਾਣੀ ਅੰਦਰ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਇਸ ਸੁਖਮਨੀ ਸਾਹਿਬ ਦੇ ਵਿੱਚ ਹੀ ਮਹਾਰਾਜ ਦੱਸਦੇ ਨੇ, 20 ਬਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। 20 ਬਿਸਵੇ ਇੰਗਲਿਸ਼ ਵਿੱਚ ਕਹਿੰਦੇ ਨੇ ਸੈਂਟ ਪਰਸੈਂਟ, 1% ਵੀ ਇੱਧਰ ਨਹੀਂ, ਨਾ ਇੱਧਰ ਤੇ ਨਾ ਇੱਧਰ, ਸਿੱਧੀ ਟੇਕ ਗੁਰੂ ਗ੍ਰੰਥ ਸਾਹਿਬ ਜੀ। ਮਹਾਰਾਜ ਦਾ ਫਰਮਾਨ ਹੈ। ਫਿਰ ਕੀ ਕਹਿੰਦੇ ਨੇ, ਉਹ ਦਾਸ ਜਿਹੜਾ ਨਾ ਦਰਗਾਹ ਪ੍ਰਵਾਨ ਹੋ ਜਾਂਦਾ ਹੈ। ਆਪ ਫਿਰ ਉਹ ਮਹਾਰਾਜ ਕੀ ਕਰਦਾ, ਜਿਸ ਵੇਲੇ ਪ੍ਰਵਾਨਗੀ ਹੁੰਦੀ ਨਾ, ਕਹਿੰਦੇ ਨੇ ਉਹ ਫਿਰ ਮਹਾਰਾਜ ਕੀ ਕਰਦੇ ਨੇ, ਆਪਣੇ ਦਾਸ ਕੋ ਆਪ ਕਿਰਪਾ ਕਰੇ। ਆਪਣੇ ਦਾਸ ਦੇ ਉੱਤੇ ਮਹਾਰਾਜ ਆਪ ਕਿਰਪਾ ਕਰਦੇ ਹਨ। ਆਪ ਕਿਰਪਾ ਕਰਕੇ ਆਪਣੇ ਦਾਸਾਂ ਨੂੰ, ਤਿਸ ਦਾਸ ਕੋ ਸਭ ਸੋਝੀ ਪਰੈ, ਜਿਹਦੇ ਤੇ ਕਿਰਪਾ ਕਰ ਦਿੰਦੇ ਨੇ ਮਹਾਰਾਜ, ਜਿਹਦੇ ਤੇ ਆਪਣਾ ਪ੍ਰੇਮ ਭਰਿਆ ਹੱਥ ਰੱਖ ਦਿੰਦੇ ਨੇ, ਤੇ ਮਹਾਰਾਜ ਕਹਿੰਦੇ ਨੇ ਫਿਰ ਉਹਨੂੰ ਸੋਝੀ ਆ ਜਾਂਦੀ। ਸੋਝੀ, ਦਿਮਾਗ ਜਿਹੜਾ ਨਾ ਸਾਡਾ ਪੁੱਠੇ ਪਾਸੇ ਚੱਲਦਾ ਹੈ, ਇਹ ਫਿਰ ਸਿੱਧੇ ਪਾਸੇ ਪਰਮਾਤਮਾ ਵੱਲ ਨੂੰ ਤੁਰ ਪੈਂਦਾ। ਹੁਣ ਕਿੱਧਰ ਤੁਰਿਆ ਹੋਇਆ ਹੈ? ਹੁਣ ਲੋਭੀ, ਲਾਲਚੀ, ਕਾਮੀ, ਕ੍ਰੋਧੀ, ਲੋਭ, ਮੋਹ, ਹੰਕਾਰ ਦੇ ਪਿੱਛੇ ਲੱਗਾ ਫਿਰਦਾ ਹੈ। ਜਿਸ ਲਈ ਇਹਨੂੰ ਪਰਮਾਤਮਾ ਦੀ ਲਗਨ ਲੱਗਦੀ ਹੈ, ਨਾਮ ਦੀ ਲਗਨ ਲੱਗਦੀ ਹੈ, ਪਰਮਾਤਮਾ ਫਿਰ ਇਹਨੂੰ ਸੋਝੀ ਬਖਸ਼ ਦਿੰਦਾ ਹੈ। ਸਗਲ ਸੰਗ ਆਤਮ ਉਦਾਸ, ਫਿਰ ਸਗਲ ਸੰਗ, ਫਿਰ ਵਿੱਚ ਸਾਰਿਆਂ ਦੇ ਸੰਗ ਰਹਿੰਦਾ ਹੋਇਆ ਉਹਦੀ ਆਤਮਾ ਦਾ ਉਧਾਰ ਹੋ ਜਾਂਦਾ ਹੈ। ਇਸੇ ਸੰਸਾਰ ਦੇ ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੇ ਕਮਲ ਅਲੇਪ। ਜਿੱਦਾਂ ਦਲਿੱਦਰ ਦੇ ਵਿੱਚ, ਗੰਦਗੀ ਦੇ ਵਿੱਚ ਕਮਲ ਦਾ ਫੁੱਲ ਖਿੜ ਜਾਂਦਾ ਨਾ, ਬ੍ਰਹਮ ਗਿਆਨੀ ਇਸ ਸੰਸਾਰ ਵਿੱਚ ਰਹਿੰਦਾ ਹੋਇਆ ਕਮਲ ਦੇ ਫੁੱਲ ਵਾਂਗ ਖਿੜਿਆ ਰਹਿੰਦਾ, ਉਹਨੂੰ ਸੰਸਾਰ ਦਾ ਦਲਿੱਦਰ ਨਹੀਂ ਲੱਗਦਾ। ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹਦੇ ਤੇ ਅਸਰ ਨਹੀਂ ਕਰਦੇ। ਮਹਾਰਾਜ ਕਹਿੰਦੇ ਨੇ ਇਹ ਉਹਨੂੰ ਸੋਝੀ ਆ ਜਾਂਦੀ ਹੈ, ਉਹਦੀ ਆਤਮਾ ਨੂੰ ਉਦਾਸੀ ਮਿਲ ਜਾਂਦੀ, ਉਦਾਸੀ। ਐਸੀ ਜੁਗਤ ਨਾਨਕ ਰਾਮਦਾਸ ਸਗਲ ਸੰਗਾ। ਆਤਮ ਉਦਾਸ ਪਿਆਰਿਓ, ਇਹ ਜੁਗਤੀ ਕਿੱਥੋਂ ਮਿਲੀ ਬਈ? ਮਹਾਰਾਜ ਪੰਜਵੇਂ ਪਿਤਾ ਕਹਿੰਦੇ ਨੇ, ਇਹ ਮੈਨੂੰ ਆਪਣੇ ਪਿਤਾ ਗੁਰਦੇਵ ਤੋਂ ਮਿਲੀ ਹੈ, ਸ੍ਰੀ ਗੁਰੂ ਰਾਮਦਾਸ ਜੀ ਤੋਂ ਇਹ ਪ੍ਰਾਪਤੀ ਹੋਈ ਹੈ, ਕਿਉਂਕਿ ਉਹ ਪਰਮੇਸ਼ਰ ਦਾ ਰੂਪ ਸਨ। ਗੁਰੂ ਅਰਜਨ ਦੇਵ ਨੇ ਆਪਣੇ ਪਿਤਾ ਗੁਰੂ ਰਾਮਦਾਸ ਜੀ ਦੇ ਵਿੱਚ ਉਸ ਪਰਮੇਸ਼ਰ ਨੂੰ ਦਰਸ਼ਨ ਕਰ ਲਏ। ਕਹਿੰਦੇ ਇਹੀ ਹੈ, ਇਹਦਾ ਨਾਂ ਹੁਣ ਰਾਮਦਾਸ ਪੈ ਗਿਆ ਇੱਥੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਇਸੇ ਤਰੀਕੇ ਕਹਿੰਦੇ ਆਪ ਜੀ ਨੂੰ ਵੀ ਇਹ ਗਿਆਨ ਹੁੰਦਾ ਹੈ। ਜਦੋਂ ਆਪ ਜੀ ਬਾਣੀ ਪੜ੍ਹਦੇ ਹੋ, ਸੁਣਦੇ ਹੋ, ਕਥਾ ਸੁਣਦੇ ਹੋ, ਵਿਚਾਰਾਂ ਸੁਣਦੇ ਹੋ, ਬੈਠ ਕੇ ਇਕਾਗਰ, ਫਿਰ ਇੱਕ ਇਨਸਾਨ ਹੁੰਦਾ ਲਾਲਚੀ, ਧਨ ਕਮਾਉਂਦਾ ਹੈ, ਧਨ ਕਮਾ ਕਮਾ ਕੇ ਇਕੱਠੀ ਕਰਦਾ ਹੈ, ਕਿਸੇ ਨੂੰ ਵਿੱਚੋਂ 2 ਰੁਪਏ ਵੀ ਨਹੀਂ ਦਾਨ ਕਰਦਾ। ਇਸੇ ਤਰੀਕੇ ਨਾਮ ਦਾ ਲੋਭੀ ਵੀ ਜਿਹੜਾ ਹੁੰਦਾ ਨਾ, ਉਹ ਨਾਮ ਕਮਾਉਂਦਾ ਹੈ ਪਰ ਕਿਸੇ ਨੂੰ ਦਿੰਦਾ ਨਹੀਂ। ਨਹੀਂ ਪਿਆਰੀ ਸਾਧ ਸੰਗਤ ਜੀ, ਇਹ ਗੁਰੂ ਦੀ ਕਿਰਪਾ ਹੈ, ਗੁਰੂ ਦਾ ਪ੍ਰਸਾਦ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇਹਨੂੰ ਅਸੀਂ ਵੰਡਣਾ ਹੈ। ਜਿੰਨਾ ਵੰਡਾਂਗੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤੈ ਮੇਰੇ ਮਨ ਭਇਆ ਨਿਦਾਨਾ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੂ ਜਾਈ। ਇਹ ਵੱਧਦਾ ਹੈ, ਜੇ ਅਸੀਂ ਇਹਨੂੰ ਘੁੱਟ ਲਵਾਂਗੇ ਨਾ, ਵਧਣਾ ਨਹੀਂ। ਜੇ ਇਹਨੂੰ ਵੰਡਾਂਗੇ, ਹੋਰਾਂ ਨੂੰ ਵੀ ਵੰਡਾਂਗੇ, ਸ਼ੇਅਰ ਕਰਾਂਗੇ, ਲਾਈਕ ਕਰਾਂਗੇ, ਕਮੈਂਟਸ ਕਰਾਂਗੇ, ਇਹਦੇ ਨਾਲ ਫਿਰ ਵਾਧਾ ਹੁੰਦਾ, ਵੱਧਦਾ ਫੁੱਲਦਾ ਹੈ, ਸਾਰੀ ਦੁਨੀਆ ਵਿੱਚ ਇਹਦਾ ਪ੍ਰਕਾਸ਼ ਹੋ ਜਾਂਦਾ ਹੈ। ਸੋ ਇਸ ਕਰਕੇ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਸੋ ਇਹਦੇ ਵਿੱਚ ਹੀ ਸਾਡਾ ਭਲਾ ਹੈ, ਇਹਦੇ ਵਿੱਚ ਹੀ ਸਾਡਾ ਲਾਭ ਹੈ। ਜਿਸ ਤਰ੍ਹਾਂ ਪ੍ਰਮਾਤਮਾ ਨੂੰ ਗੁਰੂ ਰਾਮਦਾਸ ਜੀ ਦੀ ਸਿਫਤ ਕਰਕੇ ਗੁਰੂ ਅਰਜਨ ਦੇਵ ਜੀ ਨੇ ਪਰਮੇਸ਼ਰ ਦੇ ਦਰਸ਼ਨ ਕਰ ਲਏ, ਇਸੇ ਤਰੀਕੇ ਅਸੀਂ ਇਸ ਬਾਣੀ ਦੀ ਕਥਾ ਨੂੰ ਘਰ ਘਰ ਪਹੁੰਚਾ ਕੇ, ਘਰ ਘਰ ਵਿੱਚ ਬੇਨਤੀਆਂ ਕਰਾ ਕੇ, ਇਹ ਕ੍ਰਿਸਚਨ ਧਰਮ, ਇਹ ਜਿੰਨੇ ਵੀ ਧਰਮ ਸਾਰੇ ਝੂਠ ਦੇ ਪੁਲੰਦੇ ਹਨ ਪਿਆਰੀ ਸਾਧ ਸੰਗਤ, ਇਹ ਸਾਰਾ ਝੂਠ ਹੈ। ਇਹ ਜਿਹੜੀ ਗੁਰੂ ਬਾਣੀ ਹੈ ਨਾ, ਗੁਰਬਾਣੀ ਹੈ, ਗੁਰਬਾਣੀ ਇਹ ਜਿਹੜੀ ਪਰਮੇਸ਼ਰ ਕਾ ਥਾਨ ਹੈ, ਇਹ ਅਕਾਲੀ ਬਾਣੀ ਹੈ। ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹਦੇ ਬਰਾਬਰ ਦੁਨੀਆ ਦੇ ਵਿੱਚ ਹੋਰ ਕੁਝ ਵੀ ਨਹੀਂ ਹੈ। ਜਿਹੜੇ ਛੱਡ ਛੱਡ ਕੇ ਜਾਂਦੇ ਨਾ, ਧੱਕੇ ਖਾ ਕੇ, ਜ਼ਿੰਦਗੀ ਖਰਾਬ ਕਰਕੇ ਫਿਰ ਆਉਣਾ ਪੈਣਾ, ਤੇ ਕਿਉਂ ਜਾਂਦੇ ਹੋ ਭਾਈ? ਇੱਥੇ ਇਸ ਕਰਕੇ ਨਹੀਂ, ਇੱਥੇ ਮਿਹਨਤ ਕਰਨੀ ਪੈਣੀ ਹੈ, ਇੱਥੇ ਵਾਹਿਗੁਰੂ ਜਪਣਾ ਪੈਣਾ ਹੈ। ਰੱਬ ਵੀ ਅਸੀਂ ਕਹਿੰਦੇ ਉੱਦਾਂ ਹੀ ਮਿਲ ਜਾਵੇ। ਨਾ ਭਾਈ, ਆਪ ਜੀ ਕਣਕ ਬੀਜਦੇ ਹੋ ਨਾ, ਕਿੰਨੀ ਮਿਹਨਤ ਕਰਦੇ ਹੋ, ਬੀਜਦੇ ਹੋ, ਹਲ ਵਾਹੁੰਦੇ ਹੋ, ਬੀਜਦੇ ਹੋ, ਗੁੱਡਦੇ ਹੋ, ਫਿਰ ਉਹਦੀ ਪਾਣੀ ਦੀ ਖਿਆਲ ਰੱਖਦੇ ਹੋ, ਫਿਰ ਜਿਹੜੇ ਪਾਣੀ ਦਾ ਤਿਆਰ ਹੋ ਜਾਂਦੀ, ਫਿਰ ਉਹਦੀ ਵਾਢੀ ਦਾ ਖਿਆਲ ਰੱਖਦੇ ਹੋ ਕਦੋਂ ਵੱਢਣੀ ਹੈ, ਫਿਰ ਦਾਣੇ ਨਿਕਲਦੇ ਨੇ, ਫਿਰ ਦਾਣੇ ਮੰਡੀ ਵਿੱਚ ਜਾਂਦੇ ਨੇ, ਫਿਰ ਉਹ ਧਨ ਆਪ ਜੀ ਨੂੰ ਪ੍ਰਾਪਤ ਹੁੰਦਾ ਹੈ। ਇਹਦੇ ਨਾਮ ਧਨ ਹੈ ਭਾਈ, ਕਮਾਉਣਾ ਪਏਗਾ, ਮਿਹਨਤ ਕਰਨੀ ਪਏਗੀ, ਮਨ ਹਾਲੀ ਕਿਰਸਾਣੀ ਕਰਨੀ। ਮਨ ਦੇ ਉੱਤੇ ਵੀ, ਇਹ ਵੀ ਇੱਥੇ ਵੀ ਖੇਤੀ ਕਰਨੀ ਹੈ ਭਾਈ, ਮਨ ਦੇ ਉੱਤੇ ਵੀ ਨਾਮ ਦਾ ਹਲ ਚਲਾਉਣਾ ਹੈ। ਮਨ ਹਾਲੀ ਕਿਰਸਾਣੀ ਕਰਨੀ, ਧਰਮ ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋ, ਨਾਮ ਬੀਜਣਾ ਇੱਥੇ, ਨਾਮ ਬੀਜ ਸੰਤੋਖ ਦਾ ਸੁਹਾਗਾ ਫੇਰਨਾ, ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਇੱਥੇ ਸ਼ਾਹੂਕਾਰ ਬਣ ਕੇ ਮਹਾਰਾਜ ਦੇ ਸਾਹਮਣੇ ਨਹੀਂ ਜਾਣਾ, ਗਲ 'ਚ ਪੱਲੂ ਪਾ ਕੇ ਬੇਨਤੀ ਕਰਕੇ, ਅਰਦਾਸ ਕਰਕੇ, ਮਹਾਰਾਜ ਤੂੰ ਮੇਰਾ ਮੈਂ ਤੇਰਾ ਹਾਂ, ਜੋ ਮੰਗੀ ਠਾਕੁਰ ਆਪਣੇ ਤੇ ਸੋਈ ਸੋਈ ਦੇ। ਫਿਰ ਮੰਗਣ ਦੀ ਲੋੜ ਹੀ ਨਹੀਂ, ਜਿਸ ਨੇ ਨਾਮ ਮੰਗ ਲਿਆ ਨਾ, ਉਹਨੂੰ ਸਭ ਕੁਝ ਮਿਲ ਗਿਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇਸ ਕਰਕੇ ਭਾਈ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਹੋ ਵਿਸਰ ਨਹੀਂ ਦਾਤਾਰ, ਆਪਣਾ ਨਾਮ ਦੇਹੋ। ਸੋ ਇਹ ਮੰਗਣਾ ਹੈ ਗੁਰੂ ਪਾਸੋਂ ਪਿਆਰਿਓ। ਜੇ ਇਹ ਮਿਲ ਗਿਆ ਨਾ ਤਾਂ ਸਮਝ ਲਓ ਦੁਨੀਆ ਦੀ ਸਭ ਪਦਾਰਥ ਆਪਦੇ ਇਰਦ ਗਿਰਦ ਘੁੰਮਣਗੇ, ਪਰ ਆਪ ਜੀ ਮੂੰਹ ਨਹੀਂ ਲਾਓਗੇ ਉਹਨਾਂ ਨੂੰ। ਆਉਣਾ ਤੁਹਾਡੇ ਕੋਲ ਸਭ ਕੁਝ ਮਿਲਣਾ ਹੈ, ਧੀਆਂ ਵੀ, ਪੁੱਤਰ ਵੀ, ਧਨ ਵੀ, ਦੌਲਤ ਵੀ, ਘਰ ਬਾਰ ਜੋ ਚਾਹੇ ਉਹ ਮਿਲਣਗੇ, ਪਰ ਆਪ ਜੀ ਦਾ ਮੋਹ ਗੁਰੂ ਦੇ ਨਾਲ ਹੋਏਗਾ, ਬਾਣੀ ਦੇ ਨਾਲ ਹੋਏਗਾ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।